Election commission of India ਵੱਲੋਂ ਇਸ ਵਾਰ ਜਿਹੜੀਆਂ ਲੋਕ ਸਭਾ 2024 ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਹੜੇ ਸਾਡੇ ਬਜ਼ੁਰਗ ਨੇ, ਜਿਨ੍ਹਾਂ ਦੀ ਉਮਰ 85 ਸਾਲ ਤੋਂ ਉੱਪਰ ਹੈਗੀ ਹੈ, ਜਾਂ ਕੁਝ ਦਿਵਿਆਂਗ ਨੇ ਜਿਹੜੇ ਕਿ ਵੋਟ ਪਾਉਣ 'ਚ ਕਈ ਵਾਰ ਮੁਸ਼ਕਲ ਆਉਂਦੀ ਹੈਗੀ ਹੈ, ਰਸ਼ ਹੁੰਦਾ ਹੈ, ਭੀੜ ਲੱਗੀ ਹੁੰਦੀ ਹੈ, ਉਹਨਾਂ ਵਾਸਤੇ ਸਪੈਸ਼ਲ ਸਹੂਲਤ election ਕਮਿਸ਼ਨ ਵੱਲੋਂ ਦਿੱਤੀ ਗਈ ਹੈ। ਉਹ ਸਾਡੇ 12D farm ਦੇ ਵਿੱਚ ਅਪਲਾਈ ਕਰ ਸਕਦੇ ਨੇ। ਜਿਹਨਾਂ ਦੀ ਕੰਸੈਂਟ ਆ ਜਾਏਗੀ, ਉਹਨਾਂ ਨੂੰ ਪੋਸਟਲ ਬੈਲਟ ਜਾਰੀ ਕੀਤਾ ਜਾਊਗਾ। ਫਿਰ ਸਾਡੇ ਜਿਹੜੇ ਪੋਲਿੰਗ ਪਾਰਟੀਜ਼ ਹੈਗੀਆਂ ਨੇ, ਉਹ ਪੋਲਿੰਗ ਏਜੰਟ ਜਿਹੜੇ ਪੋਲੀਟੀਕਲ ਪਾਰਟੀ ਉਹ ਵੀ ਨਾਲ ਜਾ ਸਕਦੇ ਨੇ। ਉਹ ਫਿਰ ਆਪਣਾ ਬੈਲਟ ਬਾਕਸ ਦੇ ਵਿੱਚ ਆਪਣਾ ਬੈਲਟ ਪਾ ਦੇਣਗੇ ਤੇ ਉਹ ਟੋਟਲ ਸਿਕਿਉਰ, ਸੇਫ ਤੇ ਸੀਕ੍ਰੇਟ ਰੱਖਿਆ ਜਾਊਗਾ।
ਸਰ, 1 ਜੂਨ ਨੂੰ ਗਰਮੀ ਬਹੁਤ ਹੋਏਗੀ, ਉਸ ਨੂੰ ਲੈ ਕੇ ਕੀ ਕੀ ਖਾਸ ਇੰਤਜ਼ਾਮ?
ਬੜਾ ਵਧੀਆ ਸਵਾਲ ਤੁਸੀਂ ਪੁੱਛਿਆ ਵੀ 1 ਜੂਨ ਨੂੰ ਬਹੁਤ ਗਰਮੀ ਹੋਣੀ ਹੈ ਤੇ ਉਹਨੂੰ ਦੇਖਦੇ ਹੋਏ election ਕਮਿਸ਼ਨ ਵੱਲੋਂ ਹੀਟ ਵੇਵ ਪਲਾਨ ਬਣਾਇਆ ਗਿਆ ਹੈ, ਜਿਹੜਾ ਕਿ ਸਾਡੇ ADC madam, ਤਹਿਸੀਲਦਾਰ ਚੰਦ ਸਾਹਿਬ ਨੇ ਇਕੱਠੇ ਰਲ ਕੇ ਬਣਾਇਆ। ਇਹਦੇ 'ਚ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਹਰ ਪੋਲਿੰਗ ਬੂਥ ਦੇ ਉੱਤੇ ਟੈਂਟ ਲੱਗਿਆ ਹੋਵੇ, ਵੇਟਿੰਗ ਏਰੀਆ ਹੋਵੇ, ਕੂਲਰ ਲੱਗੇ ਹੋਣ, ਪੱਖੇ ਹੋਣ, ਪੀਣ ਦਾ ਪਾਣੀ ਹੋਵੇ, ਠੰਡਾ ਪੀਣ ਦਾ ਪਾਣੀ। ਉਹਦੇ ਲਈ ਅਸੀਂ ਕੁਛ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਕਰਾਂਗੇ ਵੀ ਗਰਮੀ 'ਚ ਕੁਛ ਛਬੀਲ ਵਗੈਰਾ ਜਿਹਨੀ ਵੱਧ ਤੋਂ ਵੱਧ ਆਪਾਂ ਲਗਵਾ ਸਕੀਏ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਰਿਕੁਐਸਟ ਵੀ ਕਰਾਂਗੇ ਸਾਡੇ ਜਿਹੜੇ ਵੋਟਰਾਂ ਨੂੰ ਵੀ ਜੇ ਸਵੇਰੇ ਜਲਦੀ ਵੋਟ ਪਾ ਸਕਣ, ਜਿਵੇਂ ਕੋਈ ਸੈਰ ਕਰਨ ਜਾਂਦਾ, ਕੋਈ ਸਾਈਕਲ ਕਲੱਬ ਹੁੰਦਾ, ਕੋਈ ਯੋਗਾ ਕਰਦੇ ਨੇ, ਉਹ ਸਵੇਰੇ ਜਲਦੀ ਵੋਟ ਪਾਉਣ ਤਾਂ ਪ੍ਰੈਸ਼ਰ ਜਿਹੜਾ ਹੈਗਾ ਦੁਪਹਿਰ ਵਕਤ ਬਾਕੀ ਲੋਕਾਂ ਦੇ ਘੱਟ।
ਸਰ, ਟਾਈਮ ਵੀ ਅਰਲੀ ਹੋਏਗਾ ਕੁਝ?
ਟਾਈਮ ਦੇਖੋ, ਨੋਟੀਫਿਕੇਸ਼ਨ ਆਣੀ ਹੈਗੀ ਹੈ 6 ਤਰੀਕ ਨੂੰ।
ਸਰ, ਪਿਛਲੀ ਵਾਰ ਨਾਲੋਂ ਇਸ ਵਾਰ ਅਲੱਗ ਕੀ ਰਹੇਗਾ?
ਸਰ, ਇਹ ਪਹਿਲੀ ਵਾਰੀ ਹੋ ਰਿਹਾ ਜਿਹੜੇ ਦਿਵਿਆਂਗ ਤੇ?
ਹਾਂਜੀ, ਜਿਹੜਾ ਪਹਿਲੀ ਵਾਰ ਦਿਵਿਆਂਗ ਵਾਲਾ ਤੇ ਹੈਂਡੀਕੈਪ ਜਿਹੜੇ ਹੈਗੇ ਨੇ ਸਾਡੇ ਭਰਾ ਭੈਣ, ਉਹ ਘਰ ਬੈਠੇ ਵੋਟ ਪਾ ਸਕਦੇ ਨੇ। ਦੂਸਰਾ ਹੀਟ ਵੇਵ ਪਲਾਨ ਜਿਹੜਾ ਕਦੀ ਨਹੀਂ ਹੁੰਦਾ ਸੀ, ਉਹ ਸਪੈਸ਼ਲ।
ਸਵਾਸਥ ਵਿਭਾਗ ਦੀਆਂ ਕੋਈ ਟੀਮਾਂ ਵੀ ਸਪੈਸ਼ਲ ਤੌਰ ਤੇ ਤੈਨਾਤ ਰਹਿਣਗੀਆਂ?
ਹਾਂਜੀ।
ਸਵਾਸਥ ਵਿਭਾਗ ਦੀਆਂ ਮੈਡੀਕਲ?
ਹਾਂਜੀ, ਮੈਡੀਕਲ ਲਈ ਜਿਹੜਾ ਗਲੂਕੋਸ, ਜਿਹੜਾ ਕਿਸੇ ਤਰ੍ਹਾਂ ਦੀ ਦਵਾਈ ਚਾਹੀਦੀ ਹੈ, ਉਹ ਉੱਥੇ ਮੌਕੇ ਤੇ ਮੌਜੂਦ ਹੋਏਗੀ। ਵੀਲ ਚੇਅਰ ਅਰੇਂਜ ਕਰਾ ਰਹੇ ਹਾਂ ਜੇ ਕੋਈ ਨਹੀਂ ਜਾ ਸਕਦਾ। ਤੇ ਸਾਡਾ ਜਿਹੜਾ ਹੈਗਾ ਉਹੀ ਸਾਡਾ ਮੇਨ ਮੰਤਵ ਹੈ ਵੀ ਜਿਹੜਾ ਵੋਟਰ ਹੈ ਉਹਦਾ ਵੈਲਫੇਅਰ ਮੈਜਰ ਵੀ ਦੇਖਿਆ ਜਾਵੇ। ਚਾਹੇ ਅਸੀਂ ਜੇ election ਹੈ ਫ੍ਰੀ, ਫੇਅਰ ਤੇ ਪੀਸਫੁਲ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਇਨਸ਼ੋਰ ਕਰਦਾ ਕਰਵਾਵਾਂਗੇ ਵੀ, ਨਾਲ ਨਾਲ ਵੋਟਰਾਂ ਵਾਸਤੇ ਵੀ ਜਿਹੜਾ ਹੈਗਾ ਸੀ ਉਹਨਾਂ ਸਹੂਲਤ, ਉਹਨਾਂ ਦੀ ਜਿਹੜੀ ਜਦੋਂ ਵੋਟ ਪਾਉਣ ਲੱਗੇ ਵੀ ਇਹ ਲੋਕਤੰਤਰ ਦੇ ਵਿੱਚ ਉਹ ਵੀ ਹਿੱਸਾ ਨੇ ਤੇ ਉਹ ਵੀ ਆਪਣਾ ਫਰਜ਼ ਨਿਭਾ ਰਹੇ ਨੇ, ਉਹਨਾਂ ਨੂੰ ਦੇਖਦੇ ਅਸੀਂ ਵੀ ਆਪਣਾ ਫਰਜ਼ ਨਿਭਾ ਰਹੇ।
ਸਰ, ਆਇਡੈਂਟੀਫਾਈ ਹੋਏ ਕਿੰਨੇ ਕੁ ਜ਼ਿਲ੍ਹੇ ਭਰ ਦੇ ਵਿੱਚ ਵੋਟਰ ਹੈ ਜਿਹੜੇ ਇਹੋ ਜਿਹੇ ਆਇਡੈਂਟੀਫਾਈ ਕੀਤੇ ਗਏ ਆ ਦਿਵਿਆਂਗ ਤੇ?
ਤਕਰੀਬਨ 7000 ਸਾਡੇ ਵੋਟਰ ਨੇ ਜਿਹੜੇ ਕਿ 85 ਸਾਲ ਤੋਂ ਉੱਪਰ ਨੇ ਤੇ 4000 ਜਿਹੜੇ ਹੈਗੇ ਨੇ ਉਹ ਦਿਵਿਆਂਗ ਨੇ ਜਿਹੜੇ ਸਾਡੇ ਰਜਿਸਟਰਡ ਹੋਏ ਨੇ ਤੇ ਅਸੀਂ ਆਇਡੈਂਟੀਫਾਈ ਕੀਤੇ।
ਪੋਲਿੰਗ ਜਿਹੜੀ ਸਾਡੀ ਲਿਸਟਾਂ ਦੇ ਵਿੱਚ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।